ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਇਟਲੀ ਗਿਆ ਸੀ ਸੁਪਨੇ ਲੈ ਕੇ, ਪਰ ਜੋ ਹੋਇਆ ਉਹ ਕਿਸੇ ਨੇ ਸੋਚਿਆ ਵੀ ਨਹੀਂ। ਕੀ ਤੁਸੀਂ ਕਦੇ ਸੋਚਿਆ ਹੈ ਕਿ ਸੁਪਨੇ ਸਾਨੂੰ ਕਿੱਥੇ ਤੱਕ ਲੈ ਜਾ ਸਕਦੇ ਹਨ? ਉਹ ਸਾਨੂੰ ਉੱਚੀਆਂ ਉਡਾਣਾਂ ਭਰਨ ਲਈ ਪ੍ਰੇਰਦੇ ਹਨ, ਦੂਰ ਦੇਸ਼ਾਂ ਦੀਆਂ ਸੈਰਾਂ ਕਰਵਾਉਂਦੇ ਹਨ ਅਤੇ ਜ਼ਿੰਦਗੀ ਨੂੰ ਨਵੇਂ ਰੰਗਾਂ ਨਾਲ ਭਰ ਦਿੰਦੇ ਹਨ। ਪਰ ਕਈ ਵਾਰ ਇਹ ਸੁਪਨੇ ਸਾਨੂੰ ਅਜਿਹੇ ਮੋੜ ਤੇ ਲੈ ਜਾਂਦੇ ਹਨ ਜਿੱਥੇ ਸਾਡੀ ਸੋਚ ਵੀ ਖਤਮ ਹੋ ਜਾਂਦੀ ਹੈ। ਅੱਜ ਦੀ ਕਹਾਣੀ ਇੱਕ ਅਜਿਹੇ ਨੌਜਵਾਨ ਦੀ ਹੈ ਜਿਸ ਨੇ ਆਪਣੇ ਸੁਪਨਿਆਂ ਦੇ ਪਿੱਛੇ ਇਟਲੀ ਦਾ ਰਾਹ ਫੜਿਆ, ਪਰ ਉੱਥੇ ਜੋ ਉਸ ਨਾਲ ਵਾਪਰਿਆ, ਉਹ ਨਾ ਸਿਰਫ ਉਸ ਲਈ ਸਗੋਂ ਸਾਡੇ ਸਾਰਿਆਂ ਲਈ ਹੈਰਾਨੀਜਨਕ ਹੈ। ਇਹ ਕਹਾਣੀ ਹੈ ਹਰਮਨ ਦੀ, ਜਿਸ ਦੇ ਦਿਲ ਵਿੱਚ ਫੈਸ਼ਨ ਦੀ ਦੁਨੀਆ ਵਿੱਚ ਨਾਮ ਕਮਾਉਣ ਦਾ ਜਨੂੰਨ ਸੀ। ਉਸ ਨੇ ਸੋਚਿਆ ਸੀ ਕਿ ਇਟਲੀ ਦੀ ਧਰਤੀ ਉਸ ਦੇ ਸੁਪਨਿਆਂ ਨੂੰ ਪੂਰਾ ਕਰੇਗੀ, ਪਰ ਉੱਥੇ ਪਹੁੰਚ ਕੇ ਉਸ ਨੂੰ ਜ਼ਿੰਦਗੀ ਦਾ ਅਸਲ ਸੱਚ ਸਮਝ ਆਇਆ। ਇਹ ਕਹਾਣੀ ਸਿਰਫ ਸੁਪਨਿਆਂ ਦੀ ਗੱਲ ਨਹੀਂ, ਸਗੋਂ ਉਸ ਸਫ਼ਰ ਦੀ ਗੱਲ ਹੈ ਜੋ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਲਈ ਮਜਬੂਰ ਕਰਦਾ ਹੈ। ਆਓ ਇਸ ਸਫ਼ਰ ਨੂੰ ਸ਼ੁਰੂ ਕਰੀਏ ਅਤੇ ਦੇਖੀਏ ਕਿ ਹਰਮਨ ਦੇ ਨਾਲ ਅਸਲ ਵਿੱਚ ਹੋਇਆ ਕੀ। ਹਰਮਨ ਇੱਕ ਸਧਾਰਨ ਪਰਿਵਾਰ ਵਿੱਚੋਂ ਸੀ ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਉਸ ਦੇ ਮਾਤਾ-ਪਿਤਾ ਕਿਸਾਨ ਸਨ ਅਤੇ ਉਹਨਾਂ ਦੀ ਜ਼ਿੰਦਗੀ ਖੇਤਾਂ ਵਿੱਚ ਮਿਹਨਤ ਕਰਦਿਆਂ ਬੀਤਦੀ ਸੀ। ਪਰ ਹਰਮਨ ਦਾ ਦਿਮਾਗ ਅਤੇ ਦਿਲ ਕਿਸੇ ਹੋਰ ਦੁਨੀਆ ਵਿੱਚ ਰਹਿੰਦੇ ਸਨ। ਉਹ ਬਚਪਨ ਤੋਂ ਹੀ ਫੈਸ਼ਨ ਦਾ ਦੀਵਾਨਾ ਸੀ। ਉਸ ਦੇ ਘਰ ਵਿੱਚ ਆਉਣ ਵਾਲੀਆਂ ਮੈਗਜ਼ੀਨਾਂ ਦੇ ਰੰਗੀਨ ਪੰਨੇ, ਟੀਵੀ ਤੇ ਫੈਸ਼ਨ ਸ਼ੋਅ ਦੀ ਚਮਕ-ਦਮਕ, ਇਹ ਸਭ ਉਸ ਦੇ ਸੁਪਨਿਆਂ ਦਾ ਹਿੱਸਾ ਸਨ। ਉਹ ਸੋਚਦਾ ਸੀ ਕਿ ਇੱਕ ਦਿਨ ਉਹ ਵੀ ਆਪਣੇ ਡਿਜ਼ਾਈਨ ਦੁਨੀਆ ਨੂੰ ਦਿਖਾਵੇਗਾ ਅਤੇ ਲੋਕ ਉਸ ਦੀ ਪ੍ਰਤਿਭਾ ਦੀ ਤਾਰੀਫ਼ ਕਰਨਗੇ। ਉਸ ਦੇ ਪਰਿਵਾਰ ਨੇ ਉਸ ਦੇ ਇਸ ਜਨੂੰਨ ਨੂੰ ਸਮਝਿਆ ਅਤੇ ਸਾਥ ਦਿੱਤਾ। ਉਹਨਾਂ ਨੇ ਆਪਣੀ ਥੋੜ੍ਹੀ ਬਹੁਤ ਬਚਤ ਨਾਲ ਉਸ ਦੀ ਮਦਦ ਕੀਤੀ ਤਾਂ ਜੋ ਉਹ ਇਟਲੀ ਜਾ ਸਕੇ। ਇਟਲੀ, ਜੋ ਫੈਸ਼ਨ ਦੀ ਰਾਜਧਾਨੀ ਮੰਨਿਆ ਜਾਂਦਾ ਹੈ, ਉਸ ਲਈ ਇੱਕ ਸੁਪਨਾ ਸੀ। ਹਰਮਨ ਨੇ ਮਿਲਾਨ ਦੇ ਇੱਕ ਨਾਮੀ ਫੈਸ਼ਨ ਇੰਸਟੀਚਿਊਟ ਵਿੱਚ ਦਾਖਲੇ ਲਈ ਅਰਜ਼ੀ ਪਾਈ ਅਤੇ ਜਦੋਂ ਉਸ ਨੂੰ ਮਨਜ਼ੂਰੀ ਮਿਲੀ, ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਉਸ ਨੇ ਸੋਚਿਆ ਕਿ ਹੁਣ ਉਸ ਦੀ ਜ਼ਿੰਦਗੀ ਬਦਲਣ ਵਾਲੀ ਹੈ। ਪਿੰਡ ਵਾਲਿਆਂ ਨੇ ਵੀ ਉਸ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਪਿਆਰ ਨਾਲ ਵਿਦਾਈ ਦਿੱਤੀ। ਹਰਮਨ ਦਾ ਦਿਲ ਉਮੀਦਾਂ ਨਾਲ ਭਰਿਆ ਹੋਇਆ ਸੀ ਜਦੋਂ ਉਹ ਇਟਲੀ ਲਈ ਰਵਾਨਾ ਹੋਇਆ। ਇਟਲੀ ਪਹੁੰਚਦਿਆਂ ਹੀ ਹਰਮਨ ਦੀਆਂ ਅੱਖਾਂ ਚਮਕ ਉੱਠੀਆਂ। ਮਿਲਾਨ ਦੀਆਂ ਸੁੰਦਰ ਗਲੀਆਂ, ਪੁਰਾਣੀਆਂ ਇਮਾਰਤਾਂ ਅਤੇ ਹਰ ਪਾਸੇ ਫੈਸ਼ਨ ਦਾ ਜਾਦੂ। ਉਸ ਨੂੰ ਲੱਗਿਆ ਜਿਵੇਂ ਉਹ ਆਪਣੇ ਸੁਪਨਿਆਂ ਦੀ ਦੁਨੀਆ ਵਿੱਚ ਆ ਗਿਆ ਹੋਵੇ। ਉਸ ਦਾ ਫੈਸ਼ਨ ਇੰਸਟੀਚਿਊਟ ਵੀ ਬਹੁਤ ਸ਼ਾਨਦਾਰ ਸੀ। ਉੱਥੇ ਦੇ ਵਿਦਿਆਰਥੀ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਸਨ ਅਤੇ ਹਰ ਕੋਈ ਆਪਣੇ ਆਪ ਵਿੱਚ ਮਗਨ ਸੀ। ਹਰਮਨ ਨੇ ਪਹਿਲੇ ਕੁਝ ਦਿਨ ਬਹੁਤ ਉਤਸ਼ਾਹ ਨਾਲ ਬਿਤਾਏ।
ਉਹ ਆਪਣੇ ਕਲਾਸਮੇਟਸ ਨੂੰ ਮਿਲਿਆ, ਜਿਨ੍ਹਾਂ ਵਿੱਚੋਂ ਕਈ ਪਹਿਲਾਂ ਹੀ ਫੈਸ਼ਨ ਦੀ ਦੁਨੀਆ ਵਿੱਚ ਆਪਣਾ ਨਾਮ ਬਣਾ ਚੁੱਕੇ ਸਨ। ਹਰਮਨ ਲਈ ਇਹ ਸਭ ਨਵਾਂ ਸੀ, ਪਰ ਉਸਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਕੰਮ ਵਿੱਚ ਝੋਕ ਦਿੱਤਾ। ਪਰ ਜਲਦੀ ਹੀ ਉਸ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਉਸ ਦੇ ਪ੍ਰੋਫੈਸਰ ਬਹੁਤ ਸਖਤ ਸਨ ਅਤੇ ਉਹਨਾਂ ਨੂੰ ਹਰਮਨ ਦੇ ਡਿਜ਼ਾਈਨ ਪਸੰਦ ਨਹੀਂ ਸਨ। ਹਰਮਨ ਨੇ ਆਪਣੇ ਡਿਜ਼ਾਈਨ ਵਿੱਚ ਪੰਜਾਬੀ ਸੱਭਿਆਚਾਰ ਦੀ ਝਲਕ ਦਿੱਤੀ ਸੀ, ਜਿਵੇਂ ਰੰਗੀਨ ਫੁਲਕਾਰੀ ਅਤੇ ਰਵਾਇਤੀ ਨਮੂਨੇ, ਪਰ ਪ੍ਰੋਫੈਸਰਾਂ ਨੂੰ ਇਹ ਸਭ ਪੁਰਾਣਾ ਅਤੇ ਆਧੁਨਿਕ ਫੈਸ਼ਨ ਤੋਂ ਦੂਰ ਲੱਗਿਆ। ਉਹ ਚਾਹੁੰਦੇ ਸਨ ਕਿ ਹਰਮਨ ਅਵਾਂਤ-ਗਾਰਦੇ ਸਟਾਈਲ ਅਪਣਾਏ, ਜੋ ਉਸ ਦੀ ਸਮਝ ਤੋਂ ਬਾਹਰ ਸੀ। ਇਸ ਤੋਂ ਇਲਾਵਾ ਉਸ ਦੇ ਕਈ ਕਲਾਸਮੇਟਸ ਉਸ ਨੂੰ ਹੇਠਲੇ ਦਰਜੇ ਦਾ ਸਮਝਦੇ ਸਨ। ਉਹ ਉਸ ਦੀ ਸਾਦਗੀ ਤੇ ਹੱਸਦੇ ਅਤੇ ਉਸ ਨੂੰ ਇੱਕ ਪਿੰਡ ਦਾ ਲੜਕਾ ਕਹਿ ਕੇ ਮਜ਼ਾਕ ਉਡਾਉਂਦੇ। ਹਰਮਨ ਦਾ ਆਤਮ ਵਿਸ਼ਵਾਸ ਡੋਲਣ ਲੱਗਾ ਅਤੇ ਉਸ ਨੂੰ ਘਰ ਦੀ ਯਾਦ ਸਤਾਉਣ ਲੱਗੀ। ਇੱਕ ਦਿਨ ਜਦੋਂ ਹਰਮਨ ਆਪਣੇ ਅਪਾਰਟਮੈਂਟ ਵੱਲ ਜਾ ਰਿਹਾ ਸੀ, ਉਸ ਦੀ ਨਜ਼ਰ ਇੱਕ ਛੋਟੀ ਜਿਹੀ ਦੁਕਾਨ ਤੇ ਪਈ। ਉੱਥੇ ਇੱਕ ਬਜ਼ੁਰਗ ਆਦਮੀ ਕੱਪੜੇ ਸੀ ਰਿਹਾ ਸੀ। ਉਹ ਦੁਕਾਨ ਪੁਰਾਣੇ ਜ਼ਮਾਨੇ ਦੀ ਲੱਗਦੀ ਸੀ ਅਤੇ ਉਸ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਹਰਮਨ ਨੇ ਆਪਣੀ ਸਕੈਚਬੁੱਕ ਖੋਲ੍ਹੀ ਅਤੇ ਉੱਥੇ ਬੈਠ ਕੇ ਡਿਜ਼ਾਈਨ ਬਣਾਉਣ ਲੱਗਾ। ਉਸ ਬਜ਼ੁਰਗ ਨੇ ਹਰਮਨ ਨੂੰ ਦੇਖਿਆ ਅਤੇ ਉਸ ਦੇ ਕੋਲ ਆਇਆ। ਉਸ ਦਾ ਨਾਮ ਜਿਓਵਾਨੀ ਸੀ ਅਤੇ ਉਹ ਪਿਛਲੇ 50 ਸਾਲਾਂ ਤੋਂ ਉਸ ਦੁਕਾਨ ਤੇ ਕੰਮ ਕਰ ਰਿਹਾ ਸੀ। ਜਿਓਵਾਨੀ ਨੇ ਹਰਮਨ ਦੇ ਡਿਜ਼ਾਈਨ ਦੇਖੇ ਅਤੇ ਉਸ ਦੀ ਤਾਰੀਫ਼ ਕੀਤੀ। ਉਸ ਨੇ ਕਿਹਾ, "ਤੇਰੇ ਡਿਜ਼ਾਈਨ ਵਿੱਚ ਇੱਕ ਵਿਲੱਖਣਤਾ ਹੈ ਜੋ ਤੇਰੀ ਪਛਾਣ ਨਾਲ ਜੁੜੀ ਹੈ। ਇਸ ਨੂੰ ਕਦੇ ਨਾ ਛੱਡੀਂ।" ਹਰਮਨ ਨੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਜਿਓਵਾਨੀ ਨਾਲ ਸਾਂਝੀਆਂ ਕੀਤੀਆਂ। ਜਿਓਵਾਨੀ ਨੇ ਉਸ ਨੂੰ ਸਮਝਾਇਆ ਕਿ ਉਸ ਨੂੰ ਆਪਣੇ ਸੱਭਿਆਚਾਰ ਤੇ ਮਾਣ ਕਰਨਾ ਚਾਹੀਦਾ ਹੈ ਅਤੇ ਇਸ ਨੂੰ ਆਪਣੀ ਤਾਕਤ ਬਣਾਉਣਾ ਚਾਹੀਦਾ ਹੈ। ਉਸ ਨੇ ਹਰਮਨ ਨੂੰ ਇਟਾਲੀਅਨ ਫੈਸ਼ਨ ਦਾ ਇਤਿਹਾਸ ਦੱਸਿਆ ਅਤੇ ਸਿਖਾਇਆ ਕਿ ਕਿਵੇਂ ਉਹ ਆਪਣੇ ਪੰਜਾਬੀ ਸਟਾਈਲ ਨੂੰ ਇਟਾਲੀਅਨ ਤਕਨੀਕਾਂ ਨਾਲ ਜੋੜ ਸਕਦਾ ਹੈ। ਹਰਮਨ ਨੂੰ ਜਿਓਵਾਨੀ ਵਿੱਚ ਇੱਕ ਸੱਚਾ ਸਾਥੀ ਅਤੇ ਗੁਰੂ ਮਿਲਿਆ। ਉਹ ਰੋਜ਼ ਜਿਓਵਾਨੀ ਦੀ ਦੁਕਾਨ ਤੇ ਜਾਣ ਲੱਗਾ ਅਤੇ ਉੱਥੇ ਸਿੱਖਣ ਲੱਗਾ। ਉਸ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਾਗ ਉੱਠੀ। ਜਿਓਵਾਨੀ ਦੀ ਸਲਾਹ ਨਾਲ ਹਰਮਨ ਨੇ ਆਪਣੇ ਡਿਜ਼ਾਈਨ ਵਿੱਚ ਨਵਾਂ ਮੋੜ ਲਿਆਂਦਾ। ਉਸ ਨੇ ਪੰਜਾਬੀ ਫੁਲਕਾਰੀ ਦੇ ਰੰਗ ਅਤੇ ਇਟਾਲੀਅਨ ਸਿਲਾਈ ਦੀ ਨਫਾਸਤ ਨੂੰ ਇਕੱਠਾ ਕੀਤਾ। ਉਸ ਦਾ ਨਵਾਂ ਸੰਗ੍ਰਹਿ ਇੰਨਾ ਵਿਲੱਖਣ ਸੀ ਕਿ ਜਦੋਂ ਉਸ ਨੇ ਇਸ ਨੂੰ ਇੰਸਟੀਚਿਊਟ ਵਿੱਚ ਪੇਸ਼ ਕੀਤਾ, ਸਾਰੇ ਹੈਰਾਨ ਰਹਿ ਗਏ। ਉਸ ਦੇ ਪ੍ਰੋਫੈਸਰ, ਜੋ ਪਹਿਲਾਂ ਉਸ ਦੀ ਆਲੋਚਨਾ ਕਰਦੇ ਸਨ, ਹੁਣ ਉਸ ਦੀ ਪ੍ਰਤਿਭਾ ਦੀ ਤਾਰੀਫ਼ ਕਰਨ ਲੱਗੇ।
ਉਹਨਾਂ ਨੇ ਕਿਹਾ, "ਤੂੰ ਕੁਝ ਅਜਿਹਾ ਬਣਾਇਆ ਹੈ ਜੋ ਸੱਚਮੁੱਚ ਨਵਾਂ ਅਤੇ ਸ਼ਾਨਦਾਰ ਹੈ।" ਹਰਮਨ ਦਾ ਆਤਮ ਵਿਸ਼ਵਾਸ ਮੁੜ ਵਾਪਸ ਆ ਗਿਆ। ਉਸ ਦੇ ਕਲਾਸਮੇਟਸ, ਜੋ ਉਸ ਨੂੰ ਮਜ਼ਾਕ ਉਡਾਉਂਦੇ ਸਨ, ਹੁਣ ਉਸ ਦੀ ਇੱਜ਼ਤ ਕਰਨ ਲੱਗੇ। ਉਹ ਉਸ ਨੂੰ ਆਪਣੇ ਵਿੱਚ ਸ਼ਾਮਲ ਕਰਨ ਲੱਗੇ ਅਤੇ ਹਰਮਨ ਨੂੰ ਲੱਗਿਆ ਕਿ ਉਹ ਹੁਣ ਸਹੀ ਰਾਹ ਤੇ ਹੈ। ਉਸ ਦੀ ਮਿਹਨਤ ਰੰਗ ਲਿਆ ਰਹੀ ਸੀ ਅਤੇ ਉਸ ਨੂੰ ਆਪਣੇ ਸੁਪਨੇ ਦੇ ਨੇੜੇ ਹੁੰਦਾ ਮਹਿਸੂਸ ਹੋ ਰਿਹਾ ਸੀ। ਪਰ ਜ਼ਿੰਦਗੀ ਕਦੇ ਇੱਕ ਸਿੱਧੀ ਲਕੀਰ ਨਹੀਂ ਹੁੰਦੀ। ਜਦੋਂ ਉਹ ਸੋਚ ਰਿਹਾ ਸੀ ਕਿ ਹੁਣ ਸਭ ਕੁਝ ਠੀਕ ਹੋ ਜਾਵੇਗਾ, ਉਦੋਂ ਹੀ ਉਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਇਆ, ਜਿਸ ਨੇ ਉਸ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਇੱਕ ਦਿਨ ਹਰਮਨ ਨੂੰ ਉਸ ਦੀ ਮਾਂ ਦਾ ਫੋਨ ਆਇਆ। ਉਸ ਦੀ ਆਵਾਜ਼ ਵਿੱਚ ਡੂੰਘੀ ਚਿੰਤਾ ਸੀ। ਉਸ ਨੇ ਦੱਸਿਆ ਕਿ ਉਸ ਦੇ ਪਿਤਾ ਜੀ ਦੀ ਸਿਹਤ ਬਹੁਤ ਖਰਾਬ ਹੋ ਗਈ ਹੈ। ਡਾਕਟਰਾਂ ਨੇ ਕਿਹਾ ਸੀ ਕਿ ਜਲਦੀ ਇਲਾਜ ਨਾ ਹੋਇਆ ਤਾਂ ਮੁਸ਼ਕਿਲ ਹੋ ਸਕਦੀ ਹੈ। ਹਰਮਨ ਦਾ ਦਿਲ ਟੁੱਟ ਗਿਆ। ਉਸ ਦੇ ਪਿਤਾ ਜੀ ਨੇ ਹਮੇਸ਼ਾ ਉਸ ਦੇ ਸੁਪਨਿਆਂ ਦਾ ਸਾਥ ਦਿੱਤਾ ਸੀ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਉਸ ਦੀ ਪੜ੍ਹਾਈ ਤੇ ਲਗਾ ਦਿੱਤੀ ਸੀ। ਹੁਣ ਜਦੋਂ ਉਹ ਮੁਸੀਬਤ ਵਿੱਚ ਸਨ, ਹਰਮਨ ਉਹਨਾਂ ਨੂੰ ਇਕੱਲਾ ਨਹੀਂ ਛੱਡ ਸਕਦਾ ਸੀ। ਪਰ ਉਸ ਦਾ ਕੋਰਸ ਅਜੇ ਪੂਰਾ ਨਹੀਂ ਹੋਇਆ ਸੀ। ਉਸ ਨੂੰ ਲੱਗਦਾ ਸੀ ਕਿ ਜੇ ਉਹ ਇਟਲੀ ਵਿੱਚ ਰਿਹਾ ਤਾਂ ਆਪਣੇ ਕਰੀਅਰ ਨੂੰ ਹੋਰ ਬਿਹਤਰ ਬਣਾ ਸਕਦਾ ਹੈ। ਉਹ ਇੱਕ ਮੁਸ਼ਕਿਲ ਫੈਸਲੇ ਦੇ ਸਾਹਮਣੇ ਸੀ। ਉਸ ਦੇ ਦਿਮਾਗ ਵਿੱਚ ਸੁਪਨਿਆਂ ਦੀ ਦੁਨੀਆ ਸੀ ਅਤੇ ਦਿਲ ਵਿੱਚ ਪਰਿਵਾਰ ਦਾ ਪਿਆਰ। ਉਸ ਨੇ ਕਈ ਰਾਤਾਂ ਜਾਗ ਕੇ ਸੋਚਿਆ। ਆਖਰਕਾਰ ਉਸ ਨੇ ਫੈਸਲਾ ਕੀਤਾ ਕਿ ਉਹ ਵਾਪਸ ਭਾਰਤ ਜਾਵੇਗਾ। ਉਸ ਨੂੰ ਅਹਿਸਾਸ ਹੋਇਆ ਕਿ ਸੁਪਨੇ ਜ਼ਰੂਰੀ ਹਨ, ਪਰ ਪਰਿਵਾਰ ਦੀ ਖੁਸ਼ੀ ਅਤੇ ਸਿਹਤ ਉਸ ਤੋਂ ਵੀ ਵੱਧ ਜ਼ਰੂਰੀ ਹੈ। ਉਸ ਨੇ ਆਪਣੇ ਸੁਪਨਿਆਂ ਨੂੰ ਥੋੜ੍ਹਾ ਰੋਕ ਦਿੱਤਾ ਅਤੇ ਆਪਣੇ ਪਿਤਾ ਜੀ ਦੇ ਨਾਲ ਹੋਣ ਦਾ ਰਾਹ ਚੁਣਿਆ। ਹਰਮਨ ਨੇ ਆਪਣਾ ਫੈਸਲਾ ਜਿਓਵਾਨੀ ਨੂੰ ਦੱਸਿਆ। ਜਿਓਵਾਨੀ ਨੇ ਉਸ ਦੀ ਗੱਲ ਸੁਣੀ ਅਤੇ ਕਿਹਾ, "ਤੂੰ ਸਹੀ ਚੋਣ ਕੀਤੀ ਹੈ। ਪਰਿਵਾਰ ਸਭ ਤੋਂ ਪਹਿਲਾਂ ਹੁੰਦਾ ਹੈ। ਤੇਰੀ ਪ੍ਰਤਿਭਾ ਤੇਰੇ ਨਾਲ ਹੀ ਹੈ। ਤੂੰ ਇਸ ਨੂੰ ਕਿਤੇ ਵੀ ਵਰਤ ਸਕਦਾ ਹੈ।" ਹਰਮਨ ਨੇ ਜਿਓਵਾਨੀ ਦਾ ਧੰਨਵਾਦ ਕੀਤਾ ਅਤੇ ਉਸ ਤੋਂ ਵਿਦਾਈ ਲਈ। ਉਹ ਵਾਪਸ ਭਾਰਤ ਪਰਤ ਆਇਆ। ਘਰ ਪਹੁੰਚ ਕੇ ਉਸਨੇ ਆਪਣੇ ਪਿਤਾ ਜੀ ਦੀ ਦੇਖਭਾਲ ਸ਼ੁਰੂ ਕੀਤੀ। ਉਸ ਦੀ ਮਿਹਨਤ ਅਤੇ ਪਿਆਰ ਨਾਲ ਉਸ ਦੇ ਪਿਤਾ ਜੀ ਦੀ ਸਿਹਤ ਵਿੱਚ ਸੁਧਾਰ ਹੋਣ ਲੱਗਾ। ਹਰਮਨ ਨੇ ਸੋਚਿਆ ਕਿ ਹੁਣ ਉਹ ਆਪਣੇ ਪਿੰਡ ਵਿੱਚ ਹੀ ਰਹਿ ਕੇ ਕੁਝ ਕਰੇ। ਉਸ ਨੇ ਇੱਕ ਛੋਟਾ ਜਿਹਾ ਬੁਟੀਕ ਖੋਲ੍ਹਿਆ, ਜਿੱਥੇ ਉਸਨੇ ਪੰਜਾਬੀ ਅਤੇ ਇਟਾਲੀਅਨ ਸਟਾਈਲ ਨੂੰ ਮਿਲਾ ਕੇ ਕੱਪੜੇ ਡਿਜ਼ਾਈਨ ਕੀਤੇ। ਉਸ ਦੇ ਡਿਜ਼ਾਈਨ ਲੋਕਾਂ ਨੂੰ ਬਹੁਤ ਪਸੰਦ ਆਏ। ਉਸ ਦਾ ਛੋਟਾ ਜਿਹਾ ਕਾਰੋਬਾਰ ਚੱਲ ਪਿਆ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਉਸ ਨੂੰ ਆਪਣੇ ਸੁਪਨੇ ਪੂਰੇ ਕਰਨ ਲਈ ਇਟਲੀ ਰਹਿਣ ਦੀ ਲੋੜ ਨਹੀਂ ਸੀ।
ਉਹ ਆਪਣੇ ਘਰ ਵਿੱਚ ਆਪਣੇ ਲੋਕਾਂ ਦੇ ਨਾਲ ਰਹਿ ਕੇ ਵੀ ਆਪਣੀ ਪ੍ਰਤਿਭਾ ਦਿਖਾ ਸਕਦਾ ਸੀ। ਹਰਮਨ ਦੀ ਜ਼ਿੰਦਗੀ ਨੇ ਉਸ ਨੂੰ ਸਿਖਾਇਆ ਕਿ ਸੁਪਨੇ ਤਾਂ ਉੱਡਣ ਲਈ ਹੁੰਦੇ ਹਨ, ਪਰ ਆਪਣੀਆਂ ਜੜ੍ਹਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਇਸ ਕਹਾਣੀ ਦਾ ਸਭ ਤੋਂ ਵੱਡਾ ਸੁਨੇਹਾ ਇਹ ਹੈ ਕਿ ਸੁਪਨੇ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਹੁੰਦੇ ਹਨ, ਪਰ ਉਹਨਾਂ ਨੂੰ ਪੂਰਾ ਕਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਪਰਿਵਾਰ ਅਤੇ ਜੜ੍ਹਾਂ ਨੂੰ ਭੁੱਲ ਜਾਈਏ। ਹਰਮਨ ਨੇ ਇਟਲੀ ਜਾ ਕੇ ਬਹੁਤ ਕੁਝ ਸਿੱਖਿਆ, ਪਰ ਉਸ ਨੂੰ ਅਸਲ ਖੁਸ਼ੀ ਆਪਣੇ ਘਰ ਵਾਪਸ ਆ ਕੇ ਮਿਲੀ। ਸਾਨੂੰ ਸਾਰਿਆਂ ਨੂੰ ਇਹ ਸਿੱਖਣਾ ਚਾਹੀਦਾ ਹੈ ਕਿ ਸਫਲਤਾ ਸਿਰਫ ਵੱਡੇ ਸ਼ਹਿਰਾਂ ਜਾਂ ਵਿਦੇਸ਼ਾਂ ਵਿੱਚ ਨਹੀਂ ਹੁੰਦੀ, ਸਗੋਂ ਉਹ ਸਾਡੀ ਮਿਹਨਤ ਅਤੇ ਸੱਚੇ ਦਿਲ ਵਿੱਚ ਛੁਪੀ ਹੁੰਦੀ ਹੈ। ਪਰਿਵਾਰ ਦਾ ਪਿਆਰ ਅਤੇ ਸਾਥ ਸਭ ਤੋਂ ਅਨਮੋਲ ਹੁੰਦਾ ਹੈ ਅਤੇ ਇਸ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਹਰਮਨ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸੀਂ ਆਪਣੇ ਸੁਪਨਿਆਂ ਦਾ ਪਿੱਛਾ ਜ਼ਰੂਰ ਕਰੀਏ, ਪਰ ਆਪਣੇ ਮੂਲਾਂ ਨਾਲ ਜੁੜੇ ਰਹੀਏ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ